Very good morning guys. ਅੱਜ ਦਾ ਬਲੌਗ ਜੋ ਕਿ ਸਾਡਾ ਕੀਰਤ ਆ ਚੁੱਕਿਆ ਬੂਟ ਦਿਖਾਉਣ ਵਾਸਤੇ, ਤੇ ਦੇਖਦੇ ਇਹਦੇ ਬੂਟ ਕਿਹੋ ਜਿਹੇ ਆ। ਦਿਖਾ ਵੀ ਕੀਰਤ, ਬੂਟ ਕਿਹੋ ਜਿਹੇ ਤੇਰੇ, ਕਿੱਥੋਂ ਲਿਆਇਆ? ਕਿਹਨੇ ਦਿੱਤੇ ਬੂਟ ਤੈਨੂੰ? ਕਿਹੜੇ ਸਰ ਨੇ? ਹੈਂ? ਕਿਹੋ ਜਿਹੇ ਬੂਟ ਆ, ਦਿਖਾਓ। ਦੇਖੋ ਗਾਇਸ, ਇਹਦੇ ਬੂਟ, ਨਵੇਂ ਬੂਟ ਲੈ ਕੇ ਆਇਆ ਸਕੂਲੋਂ, ਜੋ ਕਿ ਇਹਦਾ ਪਾਪਾ ਦੇ ਲੈ ਕੇ ਨਹੀਂ ਦਿੱਤੇ। ਤੇਰੇ ਪਾਪੇ ਦਾ ਨਾਂ ਕੀ ਆ ਓਏ?
ਗੀਸ਼ਾ।
ਹੈਂ?
ਗੀਸ਼ਾ।
ਕੀ ਨਾਂ?
ਗੀਸ਼ਾ।
ਕੀਸ਼ਾ ਬੂਟ ਲੈ ਕੇ ਨਹੀਂ ਦਿੰਦਾ ਤੈਨੂੰ?
ਨਹੀਂ।
ਨਹੀਂ ਲੈ ਕੇ ਦਿੰਦਾ? ਇਹਦੀ ਸ਼ਿਕਾਇਤ ਆਪਾਂ ਸਾਰਿਆਂ ਨੂੰ ਕਰ ਦਈਏ, ਹੈਂ, ਗੀਸ਼ੇ ਦੀ। ਦੇਖੋ ਗਾਇਸ, ਇਸਕੋ ਬੂਟ ਨਹੀਂ ਲੈ ਕੇ ਦਿੰਦਾ ਇਹਦਾ ਪਾਪਾ, ਠੀਕ ਹੈ? ਨਹੀਂ ਲੈ ਕੇ ਦਿੰਦਾ? ਹੈਂ? ਤੇ ਉਹ ਵੇਖੋ, ਚੋਬਰ ਨਹਾ ਕੇ ਆ ਗਿਆ ਲੈ। ਅੱਜ ਇਹ 5 ਦਿਨਾਂ ਬਾਅਦ ਨਹਾਤਾ ਵੇਖੋ। ਕਿੰਨੇ ਦਿਨਾਂ ਬਾਅਦ?
2 ਦਿਨਾਂ ਬਾਅਦ।
ਤੁਹਾਡੀ ਧੀ ਨੂੰ, 3 ਦਿਨਾਂ ਬਾਅਦ ਨਹਾ ਕੇ ਆਇਆ ਜੀ। ਵੇਖੋ, ਮੈਲ ਹੀ ਮੈਲ ਲੱਥੀ ਹੋ ਗਈ ਗਾਇਸ ਇਹਦੇ ਤੇ। ਤੇ ਆਹ ਦੇਖੋ ਸਾਡਾ ਕੀਰਤ ਹੈ। ਕੀਰਤ, ਨਹਾਉਂਦਾ ਕਿੰਨੇ ਦਿਨਾਂ ਬਾਅਦ ਹੈ? ਕਿੰਨੇ ਦਿਨਾਂ ਬਾਅਦ ਨਹਾਉਣਾ?
ਕਿੰਨੇ?
ਹਾਂ। ਹੈਂ? 11 ਦਿਨਾਂ ਬਾਅਦ? ਤੁਹਾਡੀ ਭੈਣ, ਇਹ 11 ਦਿਨਾਂ ਬਾਅਦ ਨਹਾਉਂਦਾ ਗਾਇਸ, ਦੇਖੋ। ਤੇ ਇਹ ਬੰਦੇ ਨੂੰ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਇਹ ਨਹਾ ਕੇ ਕਿਉਂ ਨਹੀਂ ਜਾਂਦਾ। ਸਕੂਲ ਨਹਾ ਕੇ ਜਾਂਦਾ ਕਿ ਨਹੀਂ?
ਜਾਣਾ।
ਨਾਲੇ ਕਹਿੰਦਾ 11 ਦਿਨਾਂ ਬਾਅਦ ਨਹਾਉਣਾ।
ਫਿਰ 11 ਦਿਨਾਂ ਬਾਅਦ ਹੀ ਮੈਂ ਸਕੂਲ ਆ।
ਇੱਧਰ ਹੋ, ਸਿੱਧਾ ਖੜ। ਇਹ 11 ਦਿਨਾਂ ਬਾਅਦ ਨਹਾਤਾ। ਠੀਕ ਹੈ ਗਾਇਸ, ਇਹ ਬੰਦਾ ਤੱਕੜ ਆ ਸਾਡਾ। ਇਹ ਗੀਸ਼ੇ ਨਾਲ ਲੜਦਾ ਹੁੰਦਾ ਕਿ ਨਹੀਂ? ਹੈ? ਹੈਂ? ਕੀ ਕੁੱਟਦਾ ਵੀ ਆ?
ਹਾਂ।
ਕਿਹਨੂੰ?
ਕੁੱਟਦਾ।
ਕਿਹਨੂੰ?
ਮੇਰੇ ਪਾਪੇ ਨੂੰ।
ਆਵਦੇ ਪਾਪੇ ਨੂੰ ਕੁੱਟਦਾ ਨਾ?
ਹਾਂ।
ਕਿੰਨੀਆਂ ਮਾਰਦਾ ਉਹਨਾਂ ਦੇ?
8, 9, 11।
8, 9?
11। 8, 1, 8, 9, 11, 40।
40 ਮਾਰਦਾ ਉਹਦੇ?
ਹਾਂ।
ਕੀ ਮਾਰਦਾ ਹੁੰਦਾ?
ਫੇੜੇ।
ਹੈਂ?
ਫੇੜੇ।
ਲਫੇੜੇ। ਕਿੰਨੇ ਮਾਰਦਾ?
ਅੱਠ ਫੇੜੇ।
ਅੱਠ ਲਫੇੜੇ। ਹੁਣ ਇਹ ਵੀਡੀਓ ਦੇ ਵਿੱਚ ਉਹਨੇ ਦੇਖ ਲਈ ਤੇ ਤੇਰੇ ਲਫੇੜੇ ਪੈਣਗੇ ਹੁਣ। ਤੇਰੇ ਕਿੰਨੇ ਮਾਰਦਾ ਉਹ?
ਇਹਦੀ ਨਾਨੀ ਆਉਣੀ ਅੱਜ।
ਹਾਏ।
ਗੁੱਡਾ ਅੜਿਆ ਪਿਆ ਹੈ। ਪਹੁੰਚ ਚੁੱਕੇ। ਇਹ ਹੈ ਹਮਾਰਾ ਖਾਲੀ ਗੱਟੂ। ਇਹ ਹੈ ਇੱਕ ਹੋਰ ਪਤੰਗ, ਇਹਦੀ ਟੀਲ ਟੁੱਟ ਗਈ ਸੀ ਮੇਰੀ। ਇਹ ਚੀਜ਼ ਹੈ, ਕਰ ਸਕਦੇ ਆ, ਉਹ ਦੇਖ ਟੁੱਟ ਗਈ। ਕੋਡੀਆਂ ਦਾ ਗੁੱਡਾ, ਉਹ ਦੇਖੋ।
गाइस, हमारा गुड्डा है ही नहीं, ਪਹਿਲਾਂ ਹੀ ਉਡਾ ਚੁੱਕੇ हैं। ਹਵਾ ਦੇਖੋ, ਬਹੁਤ ਵਧੀਆ ਚੱਲੀ ਜਾਂਦੀ ਆ, ਵਧੀਆ ਹਵਾ। ਇੱਕ ਹੋਰ ਪਰੀ ਉੱਡ ਚੁੱਕੀ ਆ, ਉਹ ਵੀ ਦਿਖਾਓ। ਦੇਖ ਪਰੀ ਉੱਡਦੀ, ਉਹ ਦੇਖੋ ਪਰੀ, ਰੈੱਡ ਔਰ ਬਲੂ ਕਲਰ। ਇਹ ਤਾਂ ਤੁਹਾਨੂੰ ਪਤਾ ਹੀ ਆ। ਇੱਕ ਉੱਡੀ ਜਾਂਦਾ ਫੈਂਟ ਫੈਂਟ ਗੁੱਡਾ, ਇੱਕ ਹੋਰ ਉਡਾਈ ਜਾਂਦਾ। ਪਰ ਗੁੱਡਾ ਸਹੀ ਆ, ਗੁੱਡੇ ਸਹੀ ਆ, ਪਰ ਬੰਦੇ ਖਰਾਬ ਆ ਇੱਥੇ। ਗਾਇਸ, ਗੁੱਡੇ ਪਿੱਛੇ ਭੱਜੀਏ ਨਾ ਭੱਜੀਏ? ਇਹ ਤਾਂ ਗੁੱਡੇ ਪਿੱਛੇ। ਫਿਰ ਆ ਗਏ ਉੱਤੇ। ਆ ਦੇਖੋ, ਇਹ ਤੁਮਕੋ ਹੈ ਗੁੱਡਾ ਹਮਾਰਾ। ਉਹ ਵੇਖੋ, ਫੜਿਆ ਪਿਆ। इसको ਕੱਢਣ ਕੀ ਕੋਸ਼ਿਸ਼, ਨਿਕਲਦਾ ਨਹੀਂ। ਹੈ ਪਾਣੀ ਨਿਕਲਦਾ। ਗਾਇਸ, ਦੇਖੋ ਮਾਹੌਲ ਅੱਜ ਦਾ। ਆ ਪਈ ਹੈ, ਅੱਜ ਰੱਖੀ ਸੀ ਮੈਂ। ਇਹ ਡੋਰ ਹੈ ਮਾੜੀ ਮੋਟੀ, ਇਸ ਉੱਥੇ ਰੱਖ ਦਿੰਦੇ ਆ। ਇਸ ਗੁੱਡੇ ਦੇ ਵਿੱਚ ਦੇਖੀ ਜਾਂਦੇ, ਕੋਈ ਲਾਉਂਦੇ ਨਹੀਂ। ਇੱਕ ਨੇ ਲਾਇਆ, ਉਹ ਵੱਢ ਕੇ ਫੇਰ ਉਹਦੇ ਕੋਲੇ ਆ ਗਿਆ। ਇੱਕ ਗੱਲ ਇੱਥੇ ਮਾੜੀ ਆ, ਇੱਥੇ ਸੈੱਟ ਆ ਕੰਮ। ਉਹ ਦੇਖੋ, ਪਰੀਆਂ ਦੀ ਪਰੀਆਂ ਬਾਰਿਸ਼ ਹੋਈ ਜਾਂਦੀ ਹੈ ਇੱਥੇ। ਇੱਕ ਸਾਡੇ ਵਾਲਾ ਗੁੱਡਾ, ਸਾਡੇ ਵਾਲਾ ਗੁੱਡਾ ਪਿਆ। ਇੱਕ ਉਹ ਵੇਖ ਲਓ, ਲੋਕਾਂ ਤੇ ਚੜ੍ਹੀ ਜਾਂਦੇ ਗੁੱਡੇ। ਗਾਇਸ, ਗੁੱਡਾ ਦੇਖਦੇ ਆ, ਪਹਿਲੇ ਕਿਆ ਤਾਂ ਲੈ ਜਾਵਾਂਗੇ। ਇਹ ਕੋਈ ਕੋਠੇ ਦਾ ਹਾਲ ਹੈ। ਗਾਇਸ, ਗੁੱਡਾ ਪੁੱਛਦੇ ਆ, ਲੈ ਆਵਾਂ ਫਿਰ ਦਾ ਪੁੱਛਦਾ। ਗਾਇਸ, ਵਲੌਗ ਨਹੀਂ ਬਣਾਉਣਾ ਮੈਂ ਹੁਣ। ਬਾਈ ਗਾਇਸ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਬਾਈ। ਬਾਈ ਗਾਇਸ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਬਾਈ।